Corona ਭਾਵੇਂ ਪੂਰੀ ਦੁਨੀਆ ਦੇ ਵਿੱਚ ਮੁਸ਼ਕਲਾਂ ਦਾ ਸਬਬ ਬਣਿਆ ਹੋਇਆ ਹੈ, ਪਰ ਭਾਰਤ ਦੇ ਲਈ ਰਾਹਤ ਦੀ ਖਬਰ ਹੈ। ਬੀਤੇ 16 ਦਿਨਾਂ ਤੋਂ ਲਗਾਤਾਰ ਭਾਰਤ ਦੇ ਵਿੱਚ 50,000 ਤੋਂ ਘੱਟ ਕਰੋਨਾ ਕੇਸ ਸਾਹਮਣੇ ਆ ਰਹੇ ਨੇ। ਬੀਤੇ 24 ਘੰਟਿਆਂ ਦੇ ਅੰਦਰ 44,000 ਕਰੋਨਾ ਕੇਸ ਭਾਰਤ ਦੇ ਵਿੱਚੋਂ ਸਾਹਮਣੇ ਆਏ ਨੇ, ਜਦੋਂ ਕਿ 24 ਘੰਟਿਆਂ ਦੇ ਅੰਦਰ 511 ਲੋਕਾਂ ਨੇ ਕਰੋਨਾ ਕਰਕੇ ਦਮ ਵੀ ਤੋੜਿਆ ਹੈ। ਹਾਲਾਂਕਿ 41,000 ਤੋਂ ਵੱਧ ਲੋਕਾਂ ਨੇ ਸਿਹਤਯਾਬੀ ਵੀ ਹਾਸਿਲ ਕੀਤੀ ਹੈ, ਕਰੋਨਾ ਨੂੰ ਮਾਤ ਦਿੱਤੀ ਹੈ। ਭਾਰਤ ਦੇ ਵਿੱਚ ਕਰੋਨਾ ਕਰਕੇ ਹੋਣ ਵਾਲੀ ਮੌਤ ਦਰ 1.46% ਹੈ ਤੇ ਭਾਰਤ ਪੂਰੀ ਦੁਨੀਆ ਦੇ ਵਿੱਚ ਕਰੋਨਾ ਕਰਕੇ ਜਿਹੜੀਆਂ ਮੌਤਾਂ ਹੋ ਰਹੀਆਂ ਨੇ, ਉਸ ਲਿਸਟ ਦੇ ਵਿੱਚ ਚੌਥੇ ਨੰਬਰ ਤੇ ਹੈ। ਸਭ ਤੋਂ ਵੱਧ ਪ੍ਰਭਾਵਿਤ ਦਿੱਲੀ ਫਿਲਹਾਲ ਨਜ਼ਰ ਆ ਰਿਹਾ। ਦਿੱਲੀ ਦੇ ਵਿੱਚ ਬੀਤੇ 3 ਦਿਨਾਂ ਤੋਂ ਲਗਾਤਾਰ 100 ਤੋਂ ਵੱਧ ਲੋਕਾਂ ਦੀ ਕਰੋਨਾ ਕਰਕੇ ਮੌਤ ਹੋ ਰਹੀ ਹੈ। ਰਾਹਤ ਦੀ ਖਬਰ ਇਹ ਹੈ ਕਿ ਭਾਰਤ ਦੇ ਵਿੱਚ ਰਿਕਵਰੀ ਰੇਟ ਹੈ ਜਿਹੜਾ ਉਹ ਚੰਗਾ ਹੈ। 93% ਤੋਂ ਵੱਧ ਰਿਕਵਰੀ ਰੇਟ ਭਾਰਤ ਦੇ ਵਿੱਚ ਕਰੋਨਾ ਦਾ ਹੈ।
ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।